ਦੱਖਣੀ ਪੇਰੂ ਦੇ ਵਿੱਚ ਵਾਪਰਿਆ ਦਰਦਨਾਕ ਬੱਸ ਹਾਦਸਾ, ਇੱਕੀ ਲੋਕਾਂ ਦੀ ਮੌਤ ਹੋ ਗਈ। ਆਓ ਤੁਹਾਨੂੰ ਅੱਗੇ ਇਸ ਦੇ ਬਾਰੇ ਵਿਸਥਾਰ ਦੇ ਨਾਲ ਦੱਸਦੇ ਹਾਂ। ਦੱਖਣੀ ਪੇਰੂ ਦੇ ਵਿੱਚ ਆਯੂਕ ਖੇਤਰ ਦੇ ਵਿੱਚ ਮੰਗਲਵਾਰ ਨੂੰ ਇੱਕ ਯਾਤਰੀਆਂ ਨਾਲ ਭਰੀ ਬੱਸ ਹਾਦਸੇ ਦੇ ਵਿੱਚ ਘੱਟੋ-ਘੱਟ ਇੱਕੀ ਲੋਕਾਂ ਦੀ ਮੌਤ ਹੋ ਗਈ ਅਤੇ ਕਰੀਬ ਵੀਹ ਹੋਰ ਜ਼ਖਮੀ ਹਨ। ਸਥਾਨਕ ਅਧਿਕਾਰੀਆਂ ਨੇ ਇਹ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਸਟੇਟ ਨਿਊਜ਼ ਇੰਡੀਆ ਐਡੀਨਾ ਮੁਤਾਬਕ National Police Road Safety Division ਦੇ ਮੁਖੀ ਜੌਨੀ ਰੋਲਾਂਡੋ ਵਾਲਡਰਾਮਾ ਨੇ ਕਿਹਾ ਕਿ ਅੰਤਰਰਾਸ਼ਟਰੀ ਬੱਸ ਕੈਂਗਲੋ ਪ੍ਰਾਂਤ ਦੇ ਪਾਰਸ ਜ਼ਿਲ੍ਹੇ ਦੇ ਆਯੂਕੋਚ ਖੇਤਰ ਦੇ ਵਿੱਚ ਸੜਕ ਤੋਂ ਫਿਸਲ ਗਈ ਅਤੇ ਲਗਭਗ ਦੋ ਸੌ ਮੀਟਰ ਦੀ ਡੂੰਘੀ ਖੱਡ ਦੇ ਵਿੱਚ ਡਿੱਗ ਪਈ। ਵਾਲਡਰਾਮਾ ਨੇ ਕਿਹਾ ਕਿ ਅਣਅਧਿਕਾਰਿਤ ਤੌਰ ਤੇ ਮਰਨ ਵਾਲਿਆਂ ਦੀ ਗਿਣਤੀ ਇੱਕੀ ਸੀ। ਉਹਨਾਂ ਨੇ ਦੱਸਿਆ ਕਿ ਬੱਸ ਦੇ ਵਿੱਚ ਚਾਲੀ ਦੇ ਕਰੀਬ ਸਵਾਰੀਆਂ ਸਨ। ਇਹ ਹਾਦਸਾ ਅੱਜ ਸਥਾਨਕ ਸਮੇਂ ਦੇ ਅਨੁਸਾਰ ਪੰਜ ਵਜੇ ਲਾਸ ਲੈਬੋਰੇਟੋਰਸ ਰਾਸ਼ਟਰੀ ਮਾਰਗ ਤੇ ਰੂਮੀਚਾਕਾ ਸ਼ਹਿਰ ਦੇ ਨੇੜੇ ਵਾਪਰਿਆ, ਜਦੋਂ ਬੱਸ ਲੀਮਾ ਆਯੂਕੋਚ ਮਾਰਗ ਤੇ ਜਾ ਰਹੀ ਸੀ। ਆਯੂਕੋਚ ਦੇ ਖੇਤਰ ਦੇ ਵਿੱਚ ਸਿਹਤ ਨਿਰਦੇਸ਼ਕ ਜੌਨ ਟਿੰਕੂ ਨੇ ਆਰਪੀਪੀ ਰੇਡੀਓ ਤੇ ਕਿਹਾ ਕਿ ਹੁਣ ਤੱਕ ਪੰਦਰਾਂ ਜ਼ਖਮੀਆਂ ਦੀ ਗਿਣਤੀ ਕੀਤੀ ਜਾ ਚੁੱਕੀ ਹੈ ਤੇ ਉਹਨਾਂ ਦੇ ਵਿੱਚੋਂ ਦਸ ਹਸਪਤਾਲ ਦੇ ਵਿੱਚ ਦਾਖਲ ਕਰਵਾਏ ਗਏ ਹਨ। ਮਈ ਵਿੱਚੋਂ ਆਯੂਕੋਚ ਖੇਤਰ ਦੇ ਵਿੱਚ ਇੱਕ ਬੱਸ ਹਾਦਸੇ ਦੇ ਵਿੱਚ ਦੇਸ਼ ਦੇ ਸਾਬਕਾ ਕੰਪਟਰੋਲਰ ਜਨਰਲ ਅਤੇ ਸਾਬਕਾ ਕਾਂਗਰਸਮੈਨ ਐਡਗਰ ਅਲਾਰਕਨ ਤੇਜਾਦਾ ਸਮੇਤ ਸਤਾਰਾਂ ਲੋਕਾਂ ਦੀ ਮੌਤ ਹੋ ਗਈ ਸੀ।